Punjab weather channel ਤੇ ਤੁਹਾਡਾ ਸਵਾਗਤ ਹੈ। ਇਸ ਵੀਡੀਓ ਦੇ ਵਿੱਚ ਸੱਤ ਤਰੀਕ ਰਾਤ ਅਤੇ ਅੱਠ ਤਰੀਕ ਸਾਰਾ ਦਿਨ ਦੇ ਮੌਸਮ ਦੀ ਜਾਣਕਾਰੀ ਸ਼ੇਅਰ ਕਰਾਂਗੇ। ਚੈਨਲ ਉੱਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰੋ, ਬੈਲ ਆਈਕਨ ਉੱਤੇ ਕਲਿੱਕ ਕਰ ਦਿਓ। ਸੱਤ ਤਰੀਕ ਨੂੰ ਪਟਿਆਲਾ ਅਤੇ ਗੁਰਦਾਸਪੁਰ ਹਲਕੇ ਤੋਂ ਦਰਮਿਆਨੀ ਬਾਰਿਸ਼ ਹੋਣ ਦੀ ਸੰਭਾਵਨਾ ਰਾਤ ਦੇ ਟਾਈਮ ਨਜ਼ਰ ਆ ਰਹੀ ਆ। ਹੁਣ ਮਾਝਾ ਮਾਲਵਾ ਦੁਆਬਾ ਦੇ ਸਾਰੇ ਜ਼ਿਲ੍ਹਿਆਂ ਦੇ ਮੌਸਮ ਦੀ ਜਾਣਕਾਰੀ ਸ਼ੇਅਰ ਕਰਾਂਗੇ। ਅੱਠ ਤਰੀਕ ਨੂੰ ਕਿਸ ਤਰ੍ਹਾਂ ਰਹੇਗਾ। ਫਰੀਦਕੋਟ ਜ਼ਿਲ੍ਹੇ ਦੇ ਵਿੱਚ ਸੰਘਣੇ ਬੱਦਲ ਸਾਰਾ ਦਿਨ ਰਹਿਣਗੇ ਤੇ ਰਾਤ ਦੇ ਟਾਈਮ ਵੀ ਸੰਘਣੇ ਬੱਦਲ ਰਹਿਣਗੇ। ਫਾਜ਼ਿਲਕਾ ਇਲਾਕੇ ਦੇ ਵਿੱਚ ਗਰਮੀ ਦੇ ਨਾਲ ਨਾਲ ਵਾਧਾ ਹੋਵੇਗਾ ਤੇ ਹਲਕੇ ਤੋਂ ਦਰਮਿਆਨੀ ਬਾਰਿਸ਼ ਹੋਣ ਦੀ ਸੰਭਾਵਨਾ ਅੱਠ ਤਰੀਕ ਰਾਤ ਨੂੰ ਤੇ ਸਵੇਰ ਦੇ ਟਾਈਮ ਨੌ ਵਜੇ ਹਲਕੇ ਤੋਂ ਟੁੱਟਵੇਂ ਇਲਾਕੇ ਦੇ ਵਿੱਚ ਬੂੰਦਾਬਾਂਦੀ ਹੋ ਸਕਦੀ ਹੈ। ਬਠਿੰਡਾ ਇਲਾਕੇ ਦੇ ਵਿੱਚ ਵੀ ਸੰਘਣੇ ਬੱਦਲ ਰਹਿਣਗੇ, ਵੱਧ ਤੋਂ ਵੱਧ ਟੈਂਪਰੇਚਰ ਬੱਤੀ ਡਿਗਰੀ ਹੋਵੇਗਾ। ਇਸੇ ਤਰ੍ਹਾਂ ਹੀ ਮੌਸਮ ਮੁਕਤਸਰ ਜ਼ਿਲ੍ਹੇ ਦੇ ਵਿੱਚ ਰਹੇਗਾ। ਦੁਪਹਿਰ ਦੇ ਟਾਈਮ ਹਲਕੇ ਤੋਂ ਦਰਮਿਆਨੀ ਬੱਦਲਵਾਈ ਤੇ ਨਾਲ ਸੰਘਣੇ ਬੱਦਲ ਰਹਿਣਗੇ। Ludhiana ਇਲਾਕੇ ਦੇ ਵਿੱਚ ਅੱਠ ਤਰੀਕ ਸਵੇਰ ਦੇ ਟਾਈਮ ਹਲਕੇ ਤੋਂ ਦਰਮਿਆਨੀ ਬਾਰਿਸ਼ ਪੈਣ ਦੀ ਸੰਭਾਵਨਾ ਸਵੇਰ ਤੋਂ ਲੈ ਕੇ ਨੌ ਦਸ ਵਜੇ ਤੱਕ ਬਣੀ ਰਹੇਗੀ। ਰਾਤ ਦੇ ਟਾਈਮ ਹੀ ਟੈਂਪਰੇਚਰ ਇਸੇ ਤਰ੍ਹਾਂ ਰਹੇਗਾ। ਸੰਗਰੂਰ ਇਲਾਕੇ ਦੇ ਵਿੱਚ ਸਵੇਰ ਦੇ ਟਾਈਮ ਤੋਂ ਲੈ ਕੇ ਦੁਪਹਿਰ ਤੱਕ ਹਲਕੇ ਤੋਂ ਦਰਮਿਆਨੀ ਟੁੱਟਵੀਂ ਬਾਰਿਸ਼ ਟੁੱਟਵੇਂ ਇਲਾਕੇ ਦੇ ਵਿੱਚ ਹੋ ਸਕਦੀ ਹੈ ਤੇ ਬੱਦਲ ਸਾਰਾ ਦਿਨ ਗਰਜਦੇ ਰਹਿਣਗੇ। ਰੂਪਨਗਰ ਇਲਾਕੇ ਦੇ ਵਿੱਚ ਬੱਦਲ ਸਾਰਾ ਦਿਨ ਰਹਿਣਗੇ, ਕੋਈ ਜ਼ਿਆਦਾ ਮੀਂਹ ਆਉਣ ਦੀ ਸੰਭਾਵਨਾ ਨਜ਼ਰ ਨਹੀਂ ਆ ਰਹੀ। ਇਸੇ ਤਰ੍ਹਾਂ ਹੀ ਮਾਨਸਾ ਜ਼ਿਲ੍ਹੇ ਦੇ ਵਿੱਚ ਵੀ ਮੌਸਮ ਰਹੇਗਾ। ਬਰਨਾਲਾ ਜ਼ਿਲ੍ਹੇ ਦੇ ਵਿੱਚ ਸਵੇਰ ਦੇ ਟਾਈਮ ਸੱਤ ਅੱਠ ਵਜੇ ਹਲਕੇ ਤੋਂ ਟੁੱਟਵੇਂ ਇਲਾਕੇ ਦੇ ਵਿੱਚ ਬਾਰਿਸ਼ ਹੋ ਸਕਦੀ ਆ ਤੇ ਰਾਤ ਦੇ ਟਾਈਮ ਮੀਂਹ ਆਉਣ ਦੀ ਸੰਭਾਵਨਾ ਰਹੇਗੀ। ਅੱਠ ਤਰੀਕ ਨੂੰ ਮਲੇਰਕੋਟਲਾ ਦੇ ਵਿੱਚ ਸਵੇਰੇ ਤੇਤੀ ਡਿਗਰੀ ਟੈਂਪਰੇਚਰ ਦੁਪਹਿਰ ਦੇ ਟਾਈਮ ਹੋਵੇਗਾ ਤੇ ਸਵੇਰੇ ਸਤਾਈ ਡਿਗਰੀ, ਕੋਈ ਜ਼ਿਆਦਾ ਮੀਂਹ ਆਉਣ ਦੀ ਸੰਭਾਵਨਾ ਨਜ਼ਰ ਨਹੀਂ ਆ ਰਹੀ। ਸ਼ਹੀਦ ਅਜੀਤ ਸਿੰਘ ਨਗਰ ਵੀ ਸਵੇਰ ਦੇ ਟਾਈਮ ਹਲਕੇ ਤੋਂ ਟੁੱਟਵੇਂ ਇਲਾਕੇ ਦੇ ਵਿੱਚ ਬਾਰਿਸ਼ ਹੋ ਸਕਦੀ ਹੈ, ਵੱਧ ਤੋਂ ਵੱਧ ਟੈਂਪਰੇਚਰ ਇਕੱਤੀ ਡਿਗਰੀ ਰਹੇਗਾ। ਫਤਿਹਗੜ੍ਹ ਸਾਹਿਬ ਵੀ ਇਸੇ ਤਰ੍ਹਾਂ ਹੀ ਮੌਸਮ ਰਹੇਗਾ, ਵੱਧ ਤੋਂ ਵੱਧ ਟੈਂਪਰੇਚਰ ਤੇਤੀ ਡਿਗਰੀ ਤੇ ਰਾਤ ਦੇ ਟਾਈਮ ਹਲਕੇ ਤੋਂ ਟੁੱਟਵੀਂ ਬਾਰਿਸ਼ ਹੋ ਸਕਦੀ ਆ। ਸੰਗਰੂਰ ਇਲਾਕੇ ਦੇ ਵਿੱਚ ਸਾਰਾ ਦਿਨ ਹੀ ਸੰਘਣੇ ਬੱਦਲ ਰਹਿਣਗੇ ਤੇ ਟੁੱਟਵੇਂ ਇਲਾਕੇ ਦੇ ਵਿੱਚ ਮਾੜੀ ਮੋਟ ਬੂੰਦਾਬਾਂਦੀ ਹੋ ਸਕਦੀ ਆ। ਪਟਿਆਲਾ ਇਲਾਕੇ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਹਲਕੇ ਤੋਂ ਦਰਮਿਆਨੀ, ਵੱਧ ਤੋਂ ਵੱਧ ਟੈਂਪਰੇਚਰ ਤੇਤੀ ਡਿਗਰੀ ਅੱਠ ਤਰੀਕ ਨੂੰ ਰਹੇਗਾ। ਜਲੰਧਰ ਦੇ ਵਿੱਚ ਸੱਤ ਤਰੀਕ ਰਾਤ ਦੇ ਟਾਈਮ ਤੋਂ ਲੈ ਕੇ ਅਗਲੀ ਸਵੇਰ ਤੱਕ ਟੁੱਟਵੇਂ ਇਲਾਕੇ ਦੇ ਵਿੱਚ ਹਲਕੇ ਤੋਂ ਦਰਮਿਆਨੀ ਬੂੰਦਾਬਾਂਦੀ ਹੋ ਸਕਦੀ ਹੈ, ਪਰ ਕੋਈ ਜ਼ਿਆਦਾ ਮੀਂਹ ਆਉਣ ਦੀ ਸੰਭਾਵਨਾ ਨਜ਼ਰ ਨਹੀਂ ਆ ਰਹੀ। ਇਸੇ ਤਰ੍ਹਾਂ ਹੀ ਸ਼ਾਮ ਦੇ ਟਾਈਮ ਵੀ ਮੌਸਮ ਹੋਵੇਗਾ। ਕਪੂਰਥਲਾ ਇਲਾਕੇ ਦੇ ਵਿੱਚ ਰਾਤ ਦੇ ਟਾਈਮ ਬਾਰਿਸ਼ ਹੋਣ ਦੀ ਸੰਭਾਵਨਾ ਸੱਤ ਤਰੀਕ ਨੂੰ ਰਹੇਗੀ ਤੇ ਅੱਠ ਤਰੀਕ ਨੂੰ ਵੀ ਰਾਤ ਦੇ ਟਾਈਮ ਮੀਂਹ ਆਉਣ ਦੀ ਸੰਭਾਵਨਾ ਕਪੂਰਥਲਾ ਵਿੱਚ ਰਹੇਗੀ। ਨਵਾਂਸ਼ਹਿਰ ਇਲਾਕੇ ਦੇ ਵਿੱਚ ਵੱਧ ਤੋਂ ਵੱਧ ਟੈਂਪਰੇਚਰ ਤੇਤੀ ਡਿਗਰੀ ਤੇ ਰਾਤ ਦੇ ਟਾਈਮ ਅਠਾਈ ਡਿਗਰੀ ਸੈਲਸੀਅਸ ਹੋਵੇਗਾ। ਹੁਸ਼ਿਆਰਪੁਰ ਸੱਤ ਤਰੀਕ ਰਾਤ ਦੇ ਟਾਈਮ ਤੇ ਅੱਠ ਤਰੀਕ ਸਵੇਰੇ ਹਲਕੇ ਤੋਂ ਟੁੱਟਵੀਂ ਬਾਰਿਸ਼ ਹੋ ਸਕਦੀ ਆ, ਵੱਧ ਤੋਂ ਵੱਧ ਟੈਂਪਰੇਚਰ ਬੱਤੀ ਡਿਗਰੀ ਤੇ ਰਾਤ ਦੇ ਟਾਈਮ ਆਸਮਾਨ ਸਾਫ਼ ਰਹੇਗਾ। ਅੰਮ੍ਰਿਤਸਰ ਇਲਾਕੇ ਦੇ ਵਿੱਚ ਸਵੇਰੇ ਤਿੰਨ ਚਾਰ ਵਜੇ ਅੱਠ ਤਰੀਕ ਨੂੰ ਮੀਂਹ ਆਉਣ ਦੀ ਸੰਭਾਵਨਾ ਟੁੱਟਵੇਂ ਇਲਾਕੇ ਦੇ ਵਿੱਚ ਹੋਵੇਗੀ, ਤਾਂ ਦਿਨ ਭਰ ਵੀ ਸੰਘਣੇ ਬੱਦਲ ਰਹਿਣਗੇ, ਹਲਕੇ ਤੋਂ ਦਰਮਿਆਨੀ ਹਵਾ ਚੱਲਦੀ ਰਹੇਗੀ ਤੇ ਰਾਤ ਦੇ ਟਾਈਮ ਆਸਮਾਨ ਸਾਫ਼ ਹੋਵੇਗਾ। ਤਰਨਤਾਰਨ ਸਾਹਿਬ ਵੀ ਇਸੇ ਤਰ੍ਹਾਂ ਹੀ ਮੌਸਮ, ਸਵੇਰ ਦੇ ਟਾਈਮ ਤਿੰਨ ਚਾਰ ਵਜੇ ਮੀਂਹ ਆਉਣ ਦੀ ਸੰਭਾਵਨਾ ਹੋ ਸਕਦੀ ਆ ਤੇ ਦੁਪਹਿਰ ਦੇ ਟਾਈਮ ਸੰਘਣੇ ਬੱਦਲ ਰਹਿਣਗੇ।
ਗੁਰਦਾਸਪੁਰ ਇਲਾਕੇ ਦੇ ਵਿੱਚ ਜ਼ਿਆਦਾ ਮੀਂਹ ਆਉਣ ਦੀ ਸੰਭਾਵਨਾ ਸੱਤ ਤਰੀਕ ਰਾਤ ਦੇ ਟਾਈਮ ਤੇ ਅੱਠ ਤਰੀਕ ਸਵੇਰੇ ਤਿੰਨ ਚਾਰ ਵਜੇ ਹੋਵੇਗੀ। ਸਾਰਾ ਦਿਨ ਸੰਘਣੇ ਬੱਦਲ ਰਹਿਣਗੇ ਤੇ ਰਾਤ ਦੇ ਟਾਈਮ ਆਸਮਾਨ ਸਾਫ਼ ਰਹੇਗਾ। ਇਸੇ ਤਰ੍ਹਾਂ ਹੀ ਪਠਾਨਕੋਟ ਇਲਾਕੇ ਦੇ ਵਿੱਚ ਸੱਤ ਤਰੀਕ ਰਾਤ ਦੇ ਟਾਈਮ ਮੀਂਹ ਆਉਣ ਦੀ ਸੰਭਾਵਨਾ ਤੇ ਅੱਠ ਤਰੀਕ ਸਵੇਰੇ ਤਿੰਨ ਚਾਰ ਵਜੇ ਬਾਰਿਸ਼ ਲਗਾਤਾਰ ਹੁੰਦੀ ਰਹੇਗੀ। ਦਿਨ ਭਰ ਵੱਧ ਤੋਂ ਵੱਧ ਟੈਂਪਰੇਚਰ ਤੀਹ ਡਿਗਰੀ ਤੇ ਸੰਘਣੇ ਬੱਦਲ ਰਹਿਣਗੇ, ਰਾਤ ਭਰ ਆਸਮਾਨ ਸਾਫ਼ ਰਹੇਗਾ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ ਤਾਂ ਕਿ ਤੁਹਾਨੂੰ ਰੋਜ਼ਾਨਾ ਆਉਣ ਵਾਲੇ ਮੌਸਮ ਦਾ ਪਤਾ ਚੱਲਦਾ ਰਹੇ। ਬੈਲ ਆਈਕਨ ਉੱਤੇ ਕਲਿੱਕ ਕਰ ਦਿਓ। ਬਹੁਤ ਬਹੁਤ ਤੁਹਾਡਾ ਧੰਨਵਾਦ।